ਹਾਂਜੀ, ਸਤਿ ਸ਼੍ਰੀ ਅਕਾਲ, ਮੈਂ ਸਣੀ ਧਾਲੀਵਾਲ। ਇਹ ਵੀਡੀਓ ਆਪਣੇ ਅੱਜ ਇਕੱਤੀ ਜੁਲਾਈ ਦੋ ਹਜ਼ਾਰ ਪੱਚੀ ਜੋ ਦਿੱਲੀ ਦੇ ਵਿੱਚ ਅਧਿਆਪਕਾਂ ਦੇ ਨਾਲ ਬਦਸਲੂਕੀ ਹੋਈ ਹੈ, ਉਹਨੂੰ ਮੱਦੇਨਜ਼ਰ ਰੱਖਦੇ ਹੋਏ ਬਣਾਈ ਗਈ ਹੈ। ਇਹ ਵੀਡੀਓ ਹਰੇਕ ਬੱਚੇ ਦੇ ਸਟੇਟਸ ਤੇ ਜ਼ਰੂਰ ਲੱਗੀ ਹੋਵੇ ਤਾਂ ਜੋ ਆਪਾਂ ਨੂੰ ਉਹਨਾਂ ਅਧਿਆਪਕਾਂ ਦੇ ਲਈ ਅਤੇ ਆਪਣੇ ਲਈ ਹੱਕ ਮਿਲ ਜਾਣ। ਅੱਜ ਇਕੱਤੀ ਜੁਲਾਈ ਦੋ ਹਜ਼ਾਰ ਪੱਚੀ ਨੂੰ ਦਿੱਲੀ ਦੀਆਂ ਸੜਕਾਂ ਤੇ ਜਿਹੜਾ ਵਿਵਹਾਰ ਅਧਿਆਪਕਾਂ ਦੇ ਪ੍ਰਤੀ ਪੁਲਿਸ ਰਵੱਈਏ ਦਾ ਦੇਖਣ ਨੂੰ ਮਿਲਿਆ ਹੈਗਾ, ਬਹੁਤ ਹੀ ਨਿੰਦਾਜਨਕ ਸੀਗਾ। ਇਹਨੇ ਆਪਾਂ ਨੂੰ ਹੀ ਨਹੀਂ, ਸਾਰੇ ਦੇਸ਼ ਦੀ ਆਤਮਾ ਨੂੰ ਪੂਰੀ ਤਰ੍ਹਾਂ ਨਾਲ ਠੇਸ ਪਹੁੰਚਾ ਦਿੱਤੀ ਹੈ। ਉਹਨਾਂ ਅਧਿਆਪਕਾਂ ਦੇ ਖਿਲਾਫ ਕਾਰਵਾਈ ਕੀਤੀ ਗਈ ਸੀ ਅੱਜ, ਜਿਨ੍ਹਾਂ ਨੇ ਲੱਖਾਂ ਘਰਾਂ ਦੇ ਵਿੱਚ ਨੌਕਰੀਆਂ ਦੇ ਨਾਲ ਰੋਸ਼ਨੀ ਲੈ ਕੇ ਆਏ ਸੀਗੇ, ਪਰ ਉਹਨਾਂ ਹੀ ਅਧਿਆਪਕਾਂ ਦੇ ਖਿਲਾਫ ਸ਼ਰੇਆਮ ਲਾਠੀਚਾਰਜ, ਨਾਲ ਨਾਲ ਕੁਝ ਅਧਿਆਪਕਾਂ ਨਾਲ ਬਦਸਲੂਕੀ ਕੀਤੀ ਗਈ ਸੀ, ਜਿਨ੍ਹਾਂ ਤੋਂ ਬਾਅਦ ਉਹਨਾਂ ਨੂੰ ਗ੍ਰਿਫਤਾਰੀ ਮਿਲੀ ਤੇ ਗ੍ਰਿਫਤਾਰੀ ਤੋਂ ਬਾਅਦ ਚਾਰ ਤੋਂ ਪੰਜ ਘੰਟੇ ਭੁੱਖਾ ਰੱਖਣ ਤੋਂ ਬਾਅਦ ਰਾਤ ਨੂੰ ਸਾਢੇ ਨੌਂ ਦੇ ਆਸੇ-ਪਾਸੇ ਉਹਨਾਂ ਨੂੰ ਬਾਹਰ ਕੀਤਾ ਗਿਆ ਸੀ। ਇਹ ਲੜਾਈ ਇਕੱਲੇ ਅਧਿਆਪਕਾਂ ਦੀ ਲੜਾਈ ਨਹੀਂ ਹੈ, ਇਹ ਲੜਾਈ ਹੈ ਜਿਹੜੀ ਅਧਿਆਪਕਾਂ ਦੇ ਨਾਲ ਨਾਲ ਉਸ ਹਰੇਕ ਮੈਂਬਰ ਦੀ, ਉਸ ਹਰੇਕ ਵਿਅਕਤੀ ਲੜਾਈ ਹੈ ਜੋ ਇੱਕ ਟਾਈਮ ਜਾਂ ਤਾਂ ਸਟੂਡੈਂਟ ਸੀ ਜਾਂ ਆਉਣ ਵਾਲੇ ਸਮੇਂ ਵਿੱਚ ਸਟੂਡੈਂਟ ਬਣਨਾ ਚਾਹੁੰਦਾ। ਉਸ ਹਰੇਕ ਦੀ ਲੜਾਈ ਹੈਗੀ ਹੈ ਜਿਹੜਾ ਆਪਦੇ ਦੇਸ਼ ਦੀ, ਆਪਦੇ ਪਰਿਵਾਰ ਦੀ ਤੇ ਆਪਣੀ ਤਰੱਕੀ ਦੇ ਲਈ ਕੰਮ ਕਰ ਰਿਹਾ ਹੈ। ਇਹ ਲੜਾਈ ਦੇ ਵਿੱਚ ਜੇਕਰ ਆਪਾਂ ਅੱਜ ਸਾਰੇ ਮਿਲ ਕੇ ਇੱਕ ਜਗ੍ਹਾ ਤੇ ਇਕੱਠੇ ਹੋ ਕੇ ਪ੍ਰਸ਼ਾਸਨ ਦੇ ਕੋਲ ਗੱਲ ਰੱਖਾਂਗੇ ਤਾਂ ਫਿਰ ਹੀ ਆਪਣਾ ਹੱਲ ਨਿਕਲਣਾ ਹੈਗਾ। ਸਾਰੇ ਅਧਿਆਪਕ ਜਿਹੜੇ ਬੱਚਿਆਂ ਦੇ ਹੱਕਾਂ ਦੇ ਲਈ ਅੱਗੇ ਆ ਕੇ ਖੜੇ ਸੀ, ਉਹਨਾਂ ਨੂੰ ਮਿਲਿਆ ਤਾਂ ਕੀ ਸਿਰਫ ਲਾਠੀਚਾਰਜ ਜਾਂ ਮਾੜੇ ਸ਼ਬਦ ਜੋ ਕਿ ਪੁਲਿਸ ਕਰਮਚਾਰੀਆਂ ਦੇ ਵੱਲੋਂ ਦੇਖਣ ਨੂੰ ਮਿਲੇ ਸੀ। ਕੁਝ ਅਧਿਆਪਕਾਂ ਨੇ ਅੱਗੋਂ ਉਹਨਾਂ ਨੂੰ ਕਿਹਾ ਵੀ ਕਿ ਸਾਨੂੰ ਸਿਰਫ ਚਾਰ ਤੋਂ ਪੰਜ ਜਣਿਆਂ ਨੂੰ ਗੱਲ ਕਰ ਲੈਣ ਦਿੱਤੀ ਜਾਵੇ, ਪਰ ਉਹਨਾਂ ਨੇ ਸ਼ਬਦ ਸੁਣਨ ਨੂੰ ਮਿਲਿਆ ਵੀ ਅਸੀਂ ਪ੍ਰਸ਼ਾਸਨ ਹੋਣ ਦੇ ਨਾਤੇ ਤੁਹਾਨੂੰ ਅੱਗੇ ਨਹੀਂ ਜਾਣ ਦਿੱਤਾ ਜਾਊਗਾ। ਉਹਨਾਂ ਨੇ ਇਹੀ ਬੋਲਿਆ ਕਿ ਸਾਨੂੰ ਸ਼ਾਂਤਮਈ ਢੰਗ ਦੇ ਨਾਲ ਪ੍ਰਸ਼ਾਸਨ ਕਰਨ ਦਿੱਤਾ ਜਾਵੇ, ਸ਼ਾਂਤਮਈ ਢੰਗ ਦੇ ਨਾਲ ਸਾਨੂੰ ਗੱਲਬਾਤ ਕਰਨ ਦਿੱਤੀ ਜਾਵੇ ਤਾਂ ਜੋ ਆਪਾਂ ਕਿਸੇ ਨਾ ਕਿਸੇ ਨਤੀਜੇ ਤੱਕ ਪਹੁੰਚ ਸਕੀਏ। ਪਰ ਉਹਨਾਂ ਨੇ ਕਿਹਾ ਵੀ ਜੇਕਰ ਤੁਹਾਨੂੰ ਇੰਨਾ ਹੀ ਸੀ ਤਾਂ ਤੁਸੀਂ ਵਰਦੀ ਕਿਉਂ ਨਹੀਂ ਪਾ ਲੈਂਦੇ? ਉਹਦੇ ਜਵਾਬ ਵਿੱਚ ਟੀਚਰਾਂ ਨੇ ਜਵਾਬ ਦਿੰਦੇ ਹੋਏ ਕਿਹਾ ਵੀ ਅਸੀਂ ਇਹ ਵਰਦੀ ਪਾ ਕੇ ਪਹਿਲਾਂ ਹੀ ਛੱਡ ਦਿੱਤੀ ਹੈ। ਉਸ ਤੋਂ ਬਾਅਦ ਪੁਲਿਸ ਕਰਮਚਾਰੀਆਂ ਦਾ ਜੋ ਰਵੱਈਆ ਸੀਗਾ, ਸੁਣਨ ਨੂੰ ਸ਼ਬਦ ਮਿਲੇ। ਉਹਨਾਂ ਨੇ ਕਿਹਾ ਕਿ ਜੇਕਰ ਤੁਸੀਂ ਸਹੀ ਮਰਦ ਹੁੰਦੇ ਤਾਂ ਵਰਦੀ ਕਦੇ ਵੀ ਨਾ ਉਤਾਰਦੇ। ਇਹ ਸ਼ਬਦ ਇੱਕ ਵਿਦਿਆਰਥੀ ਦੀ ਨਿੰਦਿਆ ਹੀ ਨਹੀਂ, ਸਗੋਂ ਕਿ ਉਸ ਵਰਦੀ ਦੀ ਨਿੰਦਿਆ ਵੀ ਕੀਤੀ ਇਹਨਾਂ ਨੇ ਜਿਹੜੀ ਵਰਦੀ ਔਰਤਾਂ ਦੇ ਤਨ ਤੇ।
ਇਹ ਅੰਦੋਲਨ ਬੱਚਿਆਂ ਦੇ ਲਈ ਸੀ, ਨਾ ਕਿ ਅਧਿਆਪਕਾਂ ਦੇ ਲਈ। ਬੱਚਿਆਂ ਦੀਆਂ ਆਵਾਜ਼, ਬੱਚਿਆਂ ਦੇ ਹੱਕ ਦੇ ਲਈ ਦਿੱਲੀ ਦੇ ਵਿੱਚ ਇਕੱਤੀ ਜੁਲਾਈ ਨੂੰ ਇਕੱਠੇ ਹੋਏ ਸੀ, ਜਿਹੜੇ ਅਧਿਆਪਕ ਇੱਕ ਆਵਾਜ਼ ਬਣ ਕੇ ਉਹਨਾਂ ਤੱਕ ਪਹੁੰਚਣ ਦਾ ਕੰਮ ਕੀਤਾ ਸੀ। ਪਰ ਇਹ ਹੱਕ ਦੇਣ ਦੀ ਸਿਵਾਏ ਉਹਨਾਂ ਨੂੰ ਡਰਾ ਕੇ, ਧਮਕਾ ਕੇ, ਲਾਠੀ ਚਾਰਜ ਕਰਕੇ ਵਾਪਸ। ਮੁੱਦੇ ਦੇ ਬਾਰੇ, ਇਹ ਮੁੱਦਾ ਹੁਣ ਤੋਂ ਨਹੀਂ, ਦੋ ਹਜ਼ਾਰ ਚੌਵੀ ਸੀਜੀਐਲ ਜੋ ਕਿ ਉਸ ਵੇਲੇ ਦਾ ਉੱਠਿਆ ਆ। ਹਰ ਸਾਲ ਆਪਣੇ ਦੇਸ਼ ਵਿੱਚ ਲਗਭਗ ਐਸਐਸਸੀ ਲੱਖਾਂ ਪੋਸਟਾਂ ਆਪਣੇ ਕੋਲੇ ਲੈ ਕੇ ਆਉਂਦੇ ਆ, ਜਿਹਦੇ ਨਾਲ ਆਪਣੇ ਲੱਖਾਂ ਘਰਾਂ ਦੇ ਚਿਰਾਗ ਜਗਦੇ ਆ। ਪਰ ਦੋ ਹਜ਼ਾਰ ਚੌਵੀ ਦੀ ਕੱਟ ਆਫ ਜਿਹੜੀ ਬਹੁਤ ਹੀ ਹਾਈਐਸਟ ਗਈ ਸੀ, ਐਗਜ਼ਾਮ ਪੈਟਰਨ, ਪ੍ਰੀਖਿਆ ਦੇ ਵਿੱਚ ਅਨੇਕ ਗਲਤੀਆਂ ਤੇ ਰੋਲ ਨੰਬਰਾਂ ਦੇ ਪੈਟਰਨ ਦੇ ਵਿੱਚ ਅਦਲਾ ਬਦਲੀ, ਜੋ ਕਿ ਸਿੱਧਮ ਸਿੱਧਾ ਇਹ ਦਰਸਾਉਂਦੀ ਸੀ ਕਿ ਇਸ ਦੋ ਹਜ਼ਾਰ ਚੌਵੀ ਸਾਲ ਦੇ ਵਿੱਚ ਐਗਜ਼ਾਮ ਦੇ ਵਿੱਚ ਕੁਝ ਨਾ ਕੁਝ ਗੜਬੜ ਦੇਖਣ ਨੂੰ ਜ਼ਰੂਰ ਹੋਈ ਹੈ। ਇਸ ਤੋਂ ਬਾਅਦ ਦੋ ਹਜ਼ਾਰ ਪੱਚੀ ਦੇ ਸ਼ੁਰੂਆਤੀ ਸ਼ੁਰੂਆਤੀ ਮਹੀਨਿਆਂ ਦੇ ਵਿੱਚ ਲਗਾਤਾਰ ਐਸਐਸਸੀ ਦੇ ਪੇਪਰਾਂ ਨੂੰ ਰੱਦ ਕਰਨਾ, ਜਿਹਦੇ ਨਾਲ ਵਿਦਿਆਰਥੀ ਤਾਂ ਮੁਸ਼ਕਲ ਵਿੱਚ ਆਉਂਦਾ ਹੀ ਸੀ, ਨਾਲ ਨਾਲ ਉਹਨਾਂ ਦੀਆਂ ਵੱਧਦੀਆਂ ਉਮਰਾਂ ਨੂੰ ਲੈ ਕੇ ਕਈ ਸਵਾਲ ਸਰਕਾਰ ਦੇ ਦੁਆਰਾ ਉੱਠਣ ਲੱਗ ਸੀ, ਜਿਨ੍ਹਾਂ ਦੇ ਹੱਕਾਂ ਦੇ ਲਈ ਸਾਰੇ ਵਿਦਿਆਰਥੀਆਂ ਨੇ ਸ਼ਾਂਤਮਈ ਤਰੀਕੇ ਦੇ ਨਾਲ ਦਿੱਲੀ ਜਾ ਕੇ ਧਰਨਾ ਲਾਉਣ ਦੀ ਮੰਗ ਕੀਤੀ ਤੇ ਉਸ ਦੇ ਨਾਲ ਨਾਲ ਕੁਝ ਅਧਿਆਪਕ ਵੀ ਉਹਨਾਂ ਦੇ ਨਾਲ ਤੁਰਨ ਲਈ ਖੜੇ ਹੋ ਗਏ ਸੀ। ਜਿਸ ਤੋਂ ਬਾਅਦ ਦੇਖਣ ਨੂੰ ਮਿਲਿਆ ਤਾਂ ਕਿ ਉਹਨਾਂ ਹੱਕਾਂ ਦੇ ਪ੍ਰਤੀ ਲਾਠੀ ਚਾਰਜ, ਗਾਲੀ ਗਲੋਚ ਤੇ ਮਾੜੇ ਸ਼ਬਦ। ਉਹ ਆਪਣੀਆਂ ਹੱਕਾਂ ਕੀ ਸੀਗੇ? ਹੱਕਾਂ ਦੇ ਬਾਰੇ ਆਪਾਂ ਜੇ ਗੱਲ ਕਰੀਏ, ਹੱਕ ਸੀ ਆਪਣੇ ਜੋ ਕਿ ਸੀਜੀਐਲ ਦੇ ਪੇਪਰ ਜਿਹੜੀ ਕੰਪਨੀ ਲੈ ਰਹੀ ਹੈ, ਉਹ ਕੰਪਨੀ ਪਹਿਲਾਂ ਹੀ ਹਜ਼ਾਰਾਂ ਗਲਤੀਆਂ ਦਾ ਸ਼ਿਕਾਰ ਹੋ ਚੁੱਕੀ ਹੈ। ਪਹਿਲੀ ਮੰਗ ਸੀ ਵੀ ਸਾਨੂੰ ਜੋ ਪੇਪਰ ਲੈ ਰਹੀ ਹੈ ਸਾਡੀ ਕੰਪਨੀ, ਉਹ ਇੱਕ ਸ਼ੁੱਧ ਤੇ ਸਾਫ਼ ਸੁਥਰੀ ਕੰਪਨੀ ਹੋਵੇ। ਦੂਜੀ ਮੰਗ ਸੀ ਰਿਜ਼ਲਟ ਤੋਂ ਲੈ ਕੇ, ਪੋਸਟ ਭਰਨ ਤੋਂ ਲੈ ਕੇ ਰਿਜ਼ਲਟ ਤੱਕ ਦੀਆਂ ਸਾਰੀਆਂ ਤਰੀਕਾਂ ਫਿਕਸ ਕੀਤੀਆਂ ਜਾਣ, ਰਿਜ਼ਲਟ ਤੋਂ ਤੁਰੰਤ ਬਾਅਦ ਹੀ ਸਾਨੂੰ ਨਿਯੁਕਤੀ ਪੱਤਰ ਵੰਡੇ ਜਾਣ। ਤੀਜੀ ਸੀਗੀ ਪ੍ਰੀਖਿਆ ਦੇ ਵਿੱਚ ਸਹੀ ਉੱਤਰਾਂ ਨੂੰ ਟਿਕ ਮਾਰਕ ਕੀਤਾ ਜਾਵੇ। ਚੌਥੀ ਸੀਗੀ ਆਪਣੀ ਪ੍ਰਸ਼ਨ ਪੱਤਰ ਦੇ ਵਿੱਚ ਕੋਈ ਵੀ ਗਲਤੀ ਨਾ ਕੀਤੀ ਜਾਵੇ। ਪੰਜਵੀਂ ਸੀਗੀ ਕੁਝ ਸਮੇਂ ਦੇ ਬਾਅਦ ਵੇਟਿੰਗ ਲਿਸਟ ਨੂੰ ਜਾਰੀ ਕੀਤਾ ਜਾਵੇ, ਸਮੇਂ-ਸਮੇਂ ਤੇ ਵੇਟਿੰਗ ਲਿਸਟਾਂ ਆਉਂਦੀਆਂ ਰਹਿਣ। ਸੱਤਵੀਂ ਸੀਗੀ ਆਪਣੀ ਕੇਂਦਰਾਂ ਨੂੰ ਦੂਰ ਨਾ ਬਣਾਇਆ ਜਾਵੇ। ਅੱਠਵੀਂ ਸੀਗੀ ਕੇਂਦਰ ਦੇ ਵਿੱਚ ਜੋ ਵੀ ਪ੍ਰੀਖਿਆ ਲੈਂਦੇ ਹੈਗੇ ਆ, ਉਹ ਪੜ੍ਹੇ ਲਿਖੇ ਹੋਣ।
ਨੌਵੀਂ ਆਪਣੀ ਮੰਗ ਸੀਗੀ, ਕੇਂਦਰ ਦਾ ਜਿਹੜਾ ਤਕਨੀਕੀ ਹੈਗੀ ਹੈ, ਜੋ ਉਹਦੀ ਸਰਵਿਸ ਹੈਗੀ ਹੈ, ਉਹ ਪੂਰੀ ਸਹੀ ਤਰ੍ਹਾਂ ਨਾਲ ਕੰਮ ਕਰਦੀ ਹੋਵੇ, ਕੰਪਿਊਟਰ ਵਗੈਰਾ ਪੂਰੇ ਹੈਂਗ ਨਾ ਹੁੰਦੇ ਹੋਣ, ਉਹਨਾਂ ਦਾ ਸਰਵਰ ਬਿਲਕੁਲ ਸਹੀ ਹੋਵੇ, ਨੈੱਟ ਦਾ ਸਰਵਰ ਡਾਊਨ ਨਾ ਹੋਵੇ। ਇਸ ਤਰ੍ਹਾਂ ਦੀਆਂ ਆਪਣੀਆਂ ਦਸ ਤੋਂ ਬਾਰਾਂ ਮੰਗਾਂ ਸੀ, ਜੋ ਕਿ ਸਿੱਧਮ ਸਿੱਧੀਆਂ ਤੇ ਸਾਫ਼ ਸੁਥਰੀਆਂ ਸੀ, ਜਿਸ ਦੇ ਨਾਲ ਜਵਾਕਾਂ ਦੇ ਹੱਕ ਦੇਣੇ ਸਰਕਾਰ ਦਾ ਪਹਿਲ ਦੇ ਆਧਾਰ ਤੇ ਕੰਮ ਹੋਣਾ ਸੀ। ਪਰ ਹੱਕ ਉਹਨਾਂ ਨੇ ਕੀ ਦਿੱਤਾ ਸਾਨੂੰ? ਲਾਠੀ ਚਾਰਜ ਤੇ ਕੁਝ ਅਧਿਆਪਕਾਂ ਦੇ ਨਾਲ ਹੱਥਾਪਾਈ। ਪਰ ਇਹ ਸਭ ਕੁਝ ਦੇਖਣ ਤੋਂ ਬਾਅਦ ਜੋ ਅਧਿਆਪਕ ਅਧਿਆਪਕ ਇੱਕ ਦੇਸ਼ ਦਾ ਧੁਰਾ ਹੁੰਦੇ ਆ, ਉਹਨਾਂ ਦੇ ਖਿਲਾਫ ਅੱਜ ਆਪਾਂ ਨੂੰ, ਉਹਨਾਂ ਦੇ ਨਾਲ ਅੱਜ ਆਪਾਂ ਨੂੰ ਖੜਨ ਦੀ ਲੋੜ ਹੈ। ਸੋ ਆਓ ਸਾਰੇ ਜਾਣੇ ਆਪਾਂ ਉਹਨਾਂ ਦੇ ਲਈ ਇਕਜੁੱਟ ਹੋਈਏ, ਆਪਦੀ ਆਵਾਜ਼ ਉਹਨਾਂ ਦੇ ਕੰਨਾਂ ਤੱਕ ਪਹੁੰਚਾਈਏ ਜੋ ਇਸ ਗੱਲ ਨੂੰ ਸੁਣਨ ਦੇ ਵਿੱਚ ਰਾਜੀ ਨਹੀਂ। ਹਰੇਕ ਬੰਦਾ, ਹਰੇਕ ਵਿਦਿਆਰਥੀ ਇਹ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੂਗਾ, ਤਾਂ ਜੋ ਇਹ ਵੀਡੀਓ ਆਪਾਂ ਉੱਥੇ ਤੱਕ ਲੈ ਕੇ ਜਾ ਸਕੀਏ ਜਿਨ੍ਹਾਂ ਨੂੰ ਇਹਨਾਂ ਦੀ ਸੁਣਨ ਦੀ ਲੋੜ ਹੈ।